ਦਿੱਲੀ ਵਿਧਾਨ ਸਭਾ ਦੇ ਚੋਣਾਂ ਦੇ ਨਤੀਜੇ ਬੜੇ ਹੈਰਾਨੀਜਨਕ ਆਏ ਨੇ। ਆਮ ਆਦਮੀ ਪਾਰਟੀ ਜਿੱਥੋਂ ਉਪਜੀ ਸੀ ਉੱਥੇ ਹੀ ਖਤਮ ਹੁੰਦੀ ਕਹਿ ਲਈਏ ਜਾਂ ਹਾਰਦੀ ਹੋਈ ਕਹਿ ਲਈਏ ਵਿਖਾਈ ਦੇ ਰਹੀ ਹੈ। ਵੱਡੇ ਵੱਡੇ ਕਿਲੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਵੀ ਢਹਿ ਢੇਰੀ ਹੋਇਆ। ਸਾਡੇ ਨਾਲ ਇਸ ਸਮੇਂ ਰਾਜਨੀਤਿਕ ਸ਼ਾਸਤਰੀ, ਰਾਜਨੀਤਿਕ ਵਿਗਿਆਨ ਨੂੰ ਦੇਖਣ ਵਾਲੇ ਲੋਕਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਮੇਨ ਲੋਕਾਂ ਚੋਂ ਡਾਕਟਰ ਜਗਰੂਪ ਸਿੰਘ ਸੇਖੋਂ ਹੋਰੀ ਮੌਜੂਦ ਆ। ਉਹਨਾਂ ਨਾਲ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਇਹ ਨਤੀਜੇ ਕਿਸ ਤਰ੍ਹਾਂ ਨਾਲ ਪੋਲੀਟੀਕਲੀ ਟਰਾਂਸਲੇਟ ਹੋ ਸਕਦੇ। ਡਾਕਟਰ ਸਾਹਿਬ, ਸਵਾਗਤ ਹੈ Lok Point News ਤੇ। ਡਾਕਟਰ ਸਾਹਿਬ, ਕਿਵੇਂ ਜਾ ਸਕਦੇ ਨੇ ਆਮ ਆਦਮੀ ਪਾਰਟੀ ਦੀ ਇਹ ਹਾਰ?
Thank you.
ਇੱਕ ਲਗਾਤਾਰ ਦੋ ਵੱਡੀਆਂ ਜਿੱਤਾਂ ਤੋਂ ਬਾਅਦ ਇਹ ਤੀਜੀ ਜਿਹੜੀ ਹਾਰ ਬਣੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਜਿਹਦੇ ਕਰਕੇ ਉਹਨਾਂ ਨੂੰ ਸੱਤਾ 'ਚੋਂ ਵੀ ਬਾਹਰ ਹੋਣਾ ਪਿਆ, ਇਹਨੂੰ ਕਿਸ ਤਰ੍ਹਾਂ ਨਾਲ ਦੇਖਿਆ ਜਾ ਸਕਦਾ?
ਇੱਕ ਵਰਡ ਵਾਟਰਲੂ ਹੈਗਾ ਨਾ, ਆਪਾਂ ਵਾਟਰਲੂ ਦਾ ਨਾਂ ਸੁਣਿਆ ਹੋਣਾ ਹੈ।
ਜੀ ਜੀ ਜੀ।
ਇਹ ਬੀਜੇਪੀ ਦਾ ਪੋਲੀਟੀਕਲ ਵਾਟਰਲੂ ਆ। ਉਹਦਾ ਰੀਜ਼ਨ ਇਹ ਬਹੁਤ ਕਲੀਅਰ ਆ ਕਿ ਇਹ ਜਿਹੜੀ ਹੈਗੀ ਸੀ ਪਾਰਟੀ, ਇਹ ਆਈ ਸੀਗੀ ਆਲਟਰਨੇਟਿਵ ਰਾਜਨੀਤੀ ਵਾਸਤੇ ਆਈ ਸੀਗੀ, ਬਦਲਵੀਂ ਰਾਜਨੀਤੀ ਵਾਸਤੇ।
ਓਕੇ। ਜੀ
ਔਰ ਆਪਾਂ ਸਭ ਨੂੰ ਪਤਾ ਹੈ ਕਿ ਇਹਦਾ ਜਿਹੜਾ ਉਭਾਰ ਹੋਇਆ ਸੀਗਾ, ਅੰਨਾ ਅੰਦੋਲਨ ਦੇ ਸਮੇਂ ਹੋਇਆ ਸੀਗਾ।
ਜੀ
ਇਹ ਯੂਪੀਏ ਦੀ ਗਵਰਨਮੈਂਟ ਦੇ ਅਗੇਂਸਟ, ਜਦੋਂ ਕਿ ਯੂਪੀਏ ਪਿਛਲੇ ਸੈਕੰਡ ਟਰਮ ਦੇ ਪਿਛਲੇ ਦੋ ਸਾਲਾਂ ਦੇ ਵਿੱਚ ਸੀਗੀ, ਬਹੁਤ ਵੱਡੇ ਸਵਾਲ ਖੜੇ ਹੋਏ ਸੀਗੇ।
ਜੀ ਜੀ ਸਰ।
ਕੁਝ ਜਿਹੜੇ ਲੀਕੇਜ ਦੀ ਗੱਲ ਸੀ, ਕੰਪਟਰੋਲਰ ਆਡੀਟਰ ਜਨਰਲ ਨੇ ਇੱਕ ਸਟੇਟਮੈਂਟ ਦੇ ਦਿੱਤੀ, ਫਿਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਉਹ ਕਾਮਨਵੈਲਥ ਵਾਲਾ ਸੀਗਾ, ਹੋਰ ਬਹੁਤ ਕੁਝ, ਕੋਲੇ ਦਾ ਜੀ ਟੂ ਸੀਗਾ, ਸਪੈਕਟਰਮ ਸੀਗਾ, ਸਾਰਾ ਕੁਝ ਇਹ ਸੀਗਾ।
ਜੀ
ਉਹਦੇ ਵਿੱਚੋਂ ਇੱਕ ਇਵੋਲਵ ਹੋਈ ਸੀ ਔਰ ਇਸ ਉਭਾਰ ਦੇ ਵਿੱਚ ਬਹੁਤ ਸਾਰੇ ਉਸ ਸਮੇਂ ਦੇ ਵਿੱਚ ਪੋਲੀਟੀਕਲ ਲੋਕ ਇਨਵੋਲਵਡ ਹੋਏ ਸੀਗੇ, ਜਿਨ੍ਹਾਂ ਚੋਂ ਸ਼ਾਂਤੀ ਭੂਸ਼ਣ ਹੋਣੀ ਸੀ, ਪ੍ਰਸ਼ਾਂਤ ਭੂਸ਼ਣ ਵਰਗੇ ਲੋਕ ਸੀਗੇ, ਐਡਮਿਰਲ ਰਾਮਦਾਸ ਵਰਗੇ ਲੋਕ ਸੀਗੇ, ਭਾਵੇਂ ਕਿ ਉਹਨਾਂ ਦਾ ਬੈਕਗ੍ਰਾਉਂਡ ਥੋੜਾ ਜਿਹਾ ਇਹ ਆਪਣਾ ਨੇਵਲ ਫੋਰਸ ਵਾਲਾ ਸੀਗਾ। ਹਜ਼ਾਰਾਂ ਲੋਕ ਹੋਰ ਆਏ ਸੀਗੇ ਕਿ ਜਿਨ੍ਹਾਂ ਨੇ ਇੱਕ ਅੰਨਾ ਅੰਦੋਲਨ ਕੀਤਾ ਸੀਗਾ, ਜਿਹਦੇ ਵਿੱਚੋਂ ਇੱਕ ਬਦਲਵੀਂ ਰਾਜਨੀਤੀ ਕੱਢੀ ਜਾਵੇ।
ਜੀ
ਬਦਲਵੀਂ ਰਾਜਨੀਤੀ ਜਿਹੜੀ ਉਹ ਹੋਵੇ ਕਿ ਕਾਂਗਰਸ ਤੋਂ, ਰਵਾਇਤੀ ਪਾਰਟੀਆਂ ਤੋਂ ਹਟ ਕੇ, ਬੀਜੇਪੀ ਤੋਂ ਹਟ ਕੇ, ਕਾਂਗਰਸ ਤੋਂ ਹਟ ਕੇ, ਜਾਂ ਜਿਹੜੀਆਂ ਕਾਸਟ ਬੇਸਡ ਪੋਲਿਟਿਕਸ ਉਹਨਾਂ ਤੋਂ ਹਟ ਕੇ, ਜਾਂ ਜਿਹੜੀਆਂ ਰੀਜਨਲ ਪਾਰਟੀਆਂ ਹੈਗੀਆਂ ਸੀਗੀਆਂ ਉਹਨਾਂ ਤੋਂ ਲਾਂਭੇ ਹੋ ਕੇ, ਜਿੱਦਾਂ ਪੰਜਾਬ ਦੀ ਜਿੱਦਾਂ ਅਕਾਲੀਆਂ ਤੋਂ ਲਾਂਭੇ ਹੋ ਕੇ, ਫਿਰ ਉਹ ਜਿਹੜੇ ਲੋਕ ਦਲ ਸੀ ਇਹਨਾਂ ਦੇ ਸਾਰਿਆਂ ਤੋਂ ਲਾਂਭੇ ਹੋ ਕੇ ਨਵੀਂ ਰਾਜਨੀਤੀ ਦੀ ਜਿਹੜੀ ਆ ਪਹਿਲ ਕੀਤੀ ਜਾਵੇ। ਪਹਿਲ ਤਾਂ ਹੋ ਗਈ, ਪਰ ਉਹਦੇ ਵਿੱਚੋਂ ਇਹ ਜਿਹੜਾ ਸੁਪਰੀਮੋ ਬਣਨ ਵਾਲਾ ਜਿਹੜਾ ਜਿਹੜਾ ਹੈਗਾ ਸੀ ਫੀਨੋਮਨਾ, ਇਹ ਆ ਗਿਆ। ਔਰ ਕੇਜਰੀਵਾਲ ਸਾਹਿਬ ਜਿਹੜੇ ਸੀਗੇ, ਕਿਉਂਕਿ ਉਸ ਸਮੇਂ ਇਹਨਾਂ ਨੂੰ ਜਿਸ ਤਰੀਕੇ ਨਾਲ ਸਾਰਾ ਜਿਹੜਾ ਸੀ ਪਾਪੂਲਰਾਈਜ਼ ਹੋਏ ਜਾਂ ਕੀਤਾ ਗਿਆ ਤੇ ਜਾਂ ਜਿਸ ਤਰੀਕੇ ਨਾਲ ਆਈਕਨ ਬਣੇ, ਤੇ ਇਹ ਇੱਕ ਸਿੰਬਲ ਬਣ ਗਏ, ਸਿੰਬਲ ਸਿੰਪਲੀਸਿਟੀ ਦਾ ਬਣ ਗਏ, ਸਿੰਬਲ ਕਰਪਸ਼ਨ ਫ੍ਰੀ ਸੁਸਾਇਟੀ ਦਾ ਬਣ ਗਏ, ਸਿੰਬਲ ਇਮਾਨਦਾਰ ਰਾਜਨੀਤੀ ਦਾ ਬਣ ਗਏ, ਸਿੰਬਲ ਆਮ ਆਦਮੀ ਦੀ ਜਿਹੜੀ ਹੈਗੀ ਆ ਰਿਸੋਰਸ ਤੱਕ ਪਹੁੰਚ ਦਾ ਬਣ ਗਏ।
ਜੀ ਜੀ
ਪਰ ਛੇਤੀ ਬਾਅਦ ਤੁਸੀਂ ਦੇਖੋ ਦੋ ਹਜ਼ਾਰ ਤੇਰਾਂ ਚ ਇਲੈਕਸ਼ਨ ਹੋਈ ਸੀਗੀ, ਤੇਰਾਂ ਦੇ ਵਿੱਚ ਦਿੱਲੀ ਦੇ ਵਿੱਚ ਸ਼ੁਰੂ ਹੋਈ ਸੀ, ਇਹਨਾਂ ਨੂੰ ਅਠਾਈ ਸੀਟਾਂ ਮਿਲੀਆਂ ਸੀਗੀਆਂ, ਕਾਂਗਰਸ ਨੂੰ ਅੱਠ ਮਿਲੀਆਂ ਸੀਗੀਆਂ, ਬੀਜੇਪੀ ਨੂੰ ਚੌਂਤੀ ਮਿਲੀਆਂ ਸੀਗੀਆਂ।
ਔਰ ਇਹਨਾਂ ਨੇ ਕਾਂਗਰਸ ਜਿਹੜੀ ਹੈਗੀ ਸਪੋਰਟ ਦੇ ਨਾਲ, ਕਾਂਗਰਸ ਨਹੀਂ ਸੀ ਚਾਹੁੰਦੀ ਕਿ ਬੀਜੇਪੀ ਜਿਹੜੀ ਹੈਗੀ ਆ ਉਹ ਤਾਕਤ ਦੇ ਵਿੱਚ ਆਵੇ, ਇਹਨਾਂ ਨੇ ਅਲਾਇੰਸ ਦੇ ਵਿੱਚ ਸਰਕਾਰ ਬਣਾ ਲਈ, ਥੋੜਾ ਸਮਾਂ ਸਰਕਾਰ ਚਲਾਈ, ਮੁੜ ਕੇ ਇਹਨਾਂ ਨੇ ਡਿਸੋਲਵ ਕਰ ਦਿੱਤੀ ਤੇ ਬਹੁਤ ਵੱਡਾ ਅਨਪ੍ਰੈਸੀਡੈਂਟਡ ਜਿਹੜਾ ਸੀ ਇਹਨਾਂ ਨੂੰ ਮੈਂਡੇਟ ਮਿਲਿਆ ਸਤਾਹਠ ਸੀਟਾਂ ਦਾ।
ਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਬਾਹਠ ਸੀਟਾਂ ਮਿਲ ਗਈਆਂ ਤੇ ਹੁਣ ਦੇਖੋ ਇਹਨਾਂ ਨੂੰ ਜਿਹੜਾ ਹੈਗਾ ਸੀਗਾ ਇਹ ਆਪੋਜੀਸ਼ਨ ਪਾਰਟੀ ਦੇ ਵਿੱਚ ਬੈਠ ਗਏ। ਕਾਰਨ ਹੈ ਕਿ ਜਿਹੜਾ ਇਹਦਾ ਸਫ਼ਰ ਸੀਗਾ, ਜਿੱਥੋਂ ਸਫ਼ਰ ਸ਼ੁਰੂ ਹੋਇਆ ਸੀਗਾ ਤਾਂ ਉਹ ਜਦੋਂ ਬਾਅਦ ਦੇ ਵਿੱਚ ਜਿਹੜੀ ਰਾਜਨੀਤੀ ਇਹਨਾਂ ਨੇ ਅਡਾਪਟ ਕੀਤੀ ਉਹ 'ਚ ਬਹੁਤ ਵੱਡਾ ਫਰਕ ਸੀਗਾ।
ਜੀ
ਰਾਜਨੀਤੀ ਦੇ ਉਸ ਸਮੇਂ ਦੇ ਉਦੇਸ਼ ਸੀਗੇ, ਆਬਜੈਕਟਿਵ ਸੀ, ਤੁਸੀਂ ਦੇਖੋ ਹੌਲੀ ਹੌਲੀ ਬਹੁਤ ਸਾਰੇ ਲੋਕ ਇਹਨਾਂ ਤੋਂ ਲਾਂਭੇ ਹੋ ਗਏ।
ਜੀ।
ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਣਾਇਆ ਸੀਗਾ, ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਣ ਦੀ ਗੱਲ ਕੀਤੀ ਸੀਗੀ, ਇਹ ਸਿਰਫ ਇੱਕੋ ਰਹਿ ਗਿਆ ਕਿ ਵਿਚਾਰਧਾਰਾ ਸਾਨੂੰ ਨਹੀਂ ਚਾਹੀਦੀ, ਪਾਰਟੀ ਸੰਗਠਨ ਨਹੀਂ ਚਾਹੀਦਾ, ਇੱਕ ਸਾਨੂੰ ਸੁਪਰੀਮੋ ਚਾਹੀਦਾ, ਬਾਕੀ ਸਾਰਾ ਕੁਝ ਹੋ ਜਾਊਗਾ। ਚੌਦਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਹੁਲਾਰਾ ਮਿਲਿਆ, ਤੁਸੀਂ ਦੇਖੋ ਪੱਚੀ ਪਰਸੈਂਟ ਵੋਟ ਸ਼ੇਅਰ ਮਿਲ ਗਿਆ, ਚਾਰ ਜਿਹੜੇ ਹੈਗੇ ਸੀ ਐਮ ਮੈਂਬਰ ਪਾਰਲੀਮੈਂਟ ਬਣ ਗਏ, ਤੇਈਆਂ ਹਲਕਿਆਂ ਦੇ ਵਿੱਚ ਇਹਨਾਂ ਨੇ ਉਦੋਂ ਲੀਡ ਕਰਤਾ, ਪੰਜੀਆਂ ਦੇ ਵਿੱਚ ਜਿਹੜੇ ਸੀ ਸੈਕੰਡ ਰਹਿ ਗਏ।
ਜੀ
ਇਹ ਚੱਲਦਾ ਰਿਹਾ ਔਰ ਹੌਲੀ ਹੌਲੀ ਸਤਾਰਾਂ ਆਈ, ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਕਿਸ ਕਿਸਮ ਦੀ ਕੰਟਰੋਵਰਸੀ ਸ਼ੁਰੂ ਹੋਈ, ਕਿਸ ਤਰੀਕੇ ਨਾਲ ਤੁਹਾਨੂੰ ਪਤਾ ਦਿੱਲੀ ਵਾਲਿਆਂ ਨੇ ਆਣ ਕੇ ਜੋ ਇੱਥੇ ਖਿਲਾਰਾ ਪਾਇਆ ਸੀਗਾ, ਜਾਂ ਜੋ ਕੇਜਰੀਵਾਲ ਸਾਹਿਬ ਵਾਲੇ ਬਿਆਨ ਦਿੱਤੇ ਗਏ ਸੀ, ਜਾਂ ਜੋ ਸਾਰਾ ਕੁਝ ਹੋਇਆ ਸੀਗਾ, ਇਹ ਕਿਸੇ ਪਾਸੇ ਨਹੀਂ ਲੱਗਾ। ਬਾਈ ਦੇ ਵਿੱਚ ਆਣ ਕੇ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਅਨਪ੍ਰੈਸੀਡੈਂਟ ਜਿਹੜੀ ਉਹ ਸਾਰਾ ਮਿਲ ਗਿਆ। ਹੁਣ ਇਹ ਗੱਲ ਸੀ ਵੀ ਜਿੱਦਾਂ ਤੁਸੀਂ ਕਿਹਾ ਵੀ ਦਿੱਲੀ 'ਚ ਸ਼ੁਰੂ ਹੋਈ, ਨੈਸ਼ਨਲ ਪਾਰਟੀ ਬਣੀ, ਤਾਂ ਹੁਣ ਦਿੱਲੀ ਦੇ ਵਿੱਚ ਹੀ ਇਹਦਾ ਜਿਹੜਾ ਡਿਕਲਾਈਨ ਸ਼ੁਰੂ ਹੋ ਗਿਆ। ਉਹਦਾ ਡਿਕਲਾਈਨ ਦਾ ਕਾਰਨ ਬਹੁਤ ਬਹੁਤ ਕਲੀਅਰ ਹੈਗਾ ਕਿ ਖਾਸ ਕਰਕੇ ਇੱਕ ਤਾਂ ਪਾਵਰ ਨੇ ਸਾਰੀ ਇਹਨਾਂ ਸੈਂਟਰਲਾਈਜ਼ ਕੀਤੀ, ਪਾਰਟੀ ਦੀ ਕੋਈ ਵਿਚਾਰਧਾਰਾ ਦੀ ਕਹਿੰਦੇ ਲੋੜ ਹੀ ਨਹੀਂ ਹੈਗੀ, ਫਰੀਬੀ ਜਿਹੜੀ ਵਿਚਾਰਧਾਰਾ ਹੋਊਗੀ, ਪਾਰਟੀ ਦੇ ਸੰਗਠਨ ਦੀ ਲੋੜ ਨਹੀਂ ਹੈ, ਕੋਈ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਹੋਣਾ ਚਾਹੀਦਾ ਵਾ ਕਿ ਕਿਸ ਤਰੀਕੇ ਨਾਲ ਪਾਰਟੀ ਦਾ ਬੇਸ ਜਿਹੜਾ ਮਜ਼ਬੂਤ ਕੀਤਾ ਜਾਵੇ।
ਜੀ ਜੀ ਜੀ
ਬਸ ਸਾਰੀਆਂ ਜਿਹੜੇ ਦੂਸਰੇ ਪਾਸੇ ਵੱਲੋਂ ਆ ਗਏ ਉਹਨਾਂ ਨੂੰ ਲੈ ਕੇ ਸਿਰਫ ਤਾਕਤ ਸ਼ੁਰੂ ਕੀਤਾ ਸੀ ਵੀ ਬਦਲਵੀਂ ਰਾਜਨੀਤੀ ਲੈ ਕੇ ਆਵਾਂਗੇ, ਤੇ ਅਖੀਰ ਦੇ ਉੱਤੇ ਖਤਮ ਹੋ ਗਿਆ ਵੀ ਸਾਨੂੰ ਤਾਕਤ ਚਾਹੀਦੀ ਆ।
ਜੀ
ਤੇ ਫਿਰ ਉਤੋਂ ਤੁਸੀਂ ਆਪਾਂ ਦੇਖਦੇ ਹਾਂ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕਿਸ ਤਰੀਕੇ ਦੀ ਐਜੀਟੇਸ਼ਨ ਪੋਲਿਟਿਕਸ ਰਹਿ ਗਈ ਆ, ਹਰ ਗੱਲ ਦੇ ਵਿੱਚ ਜਿਹੜਾ ਹੈਗਾ ਐਜੀਟੇਸ਼ਨ ਕੀਤੀ ਆ। ਫਿਰ ਉਹ ਕੰਟਰੋਵਰਸੀਜ਼ ਵੀ ਆਈਆਂ ਜਿਹੜੀਆਂ ਖਾਸ ਕਰਕੇ ਸ਼ਰਾਬ ਘੁਟਾਲੇ ਦੇ ਨਾਲ ਸੀ। ਫਿਰ ਬੀਜੇਪੀ ਸੀ ਦੂਸਰੇ ਪਾਸੇ, ਕਿਸੇ ਸਮੇਂ ਬੀਜੇਪੀ ਦੀ ਅੱਖਾਂ ਦੇ ਤਾਰੇ ਸੀਗੇ ਜਦੋਂ ਕਾਂਗਰਸ ਨੂੰ ਰਿਪਲੇਸ ਕਰਦੇ ਸੀਗੇ। ਜਦੋਂ ਇਹਨਾਂ ਨੇ ਬੀਜੇਪੀ ਨੂੰ ਸੇਕ ਲਾਉਣਾ ਸ਼ੁਰੂ ਕਰ ਦਿੱਤਾ, ਉਦੋਂ ਬੀਜੇਪੀ ਨੂੰ ਜਿਹੜਾ ਹੈਗਾ ਸੀ ਇਹ ਉਹਨਾਂ ਦੇ ਅੱਖਾਂ 'ਚ ਰੜਕਣੇ ਸ਼ੁਰੂ ਹੋ ਗਏ। ਤੇ ਅਲਟੀਮੇਟਲੀ ਐਂਡ ਰਿਜ਼ਲਟ ਤੁਸੀਂ ਦੇਖ ਲਓ ਕਿ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀਗੇ, ਮਤਲਬ ਇਹ ਕਹਿੰਦੇ ਸੀ ਵੀ ਜਿਹੜੇ ਸਾਨੂੰ ਜਨਤਾ ਮਾਫ ਕਰ ਦੂਗੀ ਤੇ ਅਸੀਂ ਕੁਰਸੀ ਤੇ ਬੈਠ ਜਾਵਾਂਗੇ, ਕਾਨੂੰਨ ਦੀ ਸਾਨੂੰ ਪਰਵਾਹ ਨਹੀਂ ਆ।
ਜੀ।
ਐਲੀਗੇਸ਼ਨ ਲੱਗੀ ਹੈ, ਕੋਰਟ ਦਾ ਕੋਈ ਰੋਲ ਨਹੀਂ ਹੈਗਾ, ਜਨਤਾ ਸਾਨੂੰ ਜੇ ਕਹਿ ਦੂਗੀ ਤੇ ਅਸੀਂ ਕੁਰਸੀ ਤੇ ਬੈਠ ਜਾਵਾਂਗੇ। ਤਾਂ ਜਨਤਾ ਨੇ ਦੇਖੋ ਉਹਨਾਂ ਨੂੰ ਵੀ ਬਾਹਰ ਕਰ ਦਿੱਤਾ। ਤੇ ਬਹੁਤ ਅਨਫੋਰਚੂਨੇਟ, ਮੈਂ ਇਸ ਕਰਕੇ ਕਹਿ ਰਿਹਾ, ਇਸ ਕਰਕੇ ਅਨਫੋਰਚੂਨੇਟ ਹੈ ਕਿ ਲੱਖਾਂ ਕਰੋੜਾਂ ਲੋਕਾਂ ਦੀ ਆਸ ਸੀਗੀ ਕਿ ਬਦਲਵੀਂ ਰਾਜਨੀਤੀ ਆਊਗੀ, ਬੀਜੇਪੀ ਨੂੰ ਰੋਕਿਆ ਜਾਊਗਾ, ਜਿਹੜਾ ਖਾਸ ਕਰਕੇ ਡਿਵੀਜ਼ਨ ਏਜੰਡਾ ਰੋਕਿਆ ਜਾਊਗਾ, ਇੱਕ ਤਕੜੀ ਧਿਰ ਖੜੀ ਹੋਊਗੀ।
ਜੀ।
ਪਰ ਕੁੱਲ ਮਿਲਾ ਕੇ ਅਲਟੀਮੇਟਲੀ ਉਹੀ ਹੋਇਆ ਜਿਸ ਚੀਜ਼ ਦਾ ਡਰ ਸੀਗਾ ਵੀ ਇਹ ਜਿਹੜਾ ਆਪ ਤਾਂ ਲਾਂਭੇ ਹੋ ਹੀ ਗਏ ਤੇ ਇਹਦੇ ਨਾਲ ਨਾਲ ਇਹਨਾਂ ਨੇ ਬੀਜੇ ਨੂੰ ਬਹੁਤ ਬੀਜੇਪੀ ਨੂੰ ਬਹੁਤ ਤਕੜਾ ਕਰ ਦਿੱਤਾ ਕਿ ਜਿਹੜੇ ਕਿ ਬੀਜੇਪੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਜ਼ੋਰ ਦੇ ਨਾਲ ਹੁਣ ਤੋਂ ਜਿਹੜਾ ਹੈਗਾ ਖਾਸ ਕਰਕੇ ਪੰਜਾਬ ਦੇ ਉੱਤੇ ਬਹੁਤ ਲੰਮੇ ਸਮੇਂ ਤੋਂ ਉਹਦੀ ਅੱਖ ਹੈਗੀ ਆ, ਇਹ ਉਸ ਪਾਸੇ ਵੱਲ ਜਿਹੜਾ ਉਹ ਵਧਣਗੇ।
ਜਿਹੜਾ ਇੱਕ ਨਰੇਟਿਵ ਸੀਗਾ ਕੱਟੜ ਇਮਾਨਦਾਰੀ ਵਾਲਾ ਕਿ ਅਸੀਂ ਕੱਟੜ ਇਮਾਨਦਾਰ ਆ, ਇਹ ਇਹਨਾਂ ਨਤੀਜਿਆਂ ਨੇ ਉਹਨੂੰ ਵੀ ਸੱਟ ਮਾਰੀ ਹੈ ਤੁਹਾਨੂੰ ਲੱਗਦਾ? ਕਿਉਂਕਿ ਮੈਂ ਜਿੰਨਾ ਦਿੱਲੀ ਫਿਰ ਕੇ ਦੇਖਿਆ, ਤੁਸੀਂ ਵੀ ਦੇਖਿਆ ਹੋਣਾ ਕਿ ਉਹ ਚੀਜ਼ ਦਾ ਇੱਕ ਫੈਕਟਰ ਤਾਂ ਸੀ ਸ਼ਰਾਬ ਘੁਟਾਲੇ ਵਾਲੇ।
ਨਹੀਂ, ਕੱਟ ਕੱਟੜ ਇਮਾਨਦਾਰ ਇਮਾਨਦਾਰ ਹੁੰਦਾ। ਹੁਣ ਕੱਟੜ ਤੁਸੀਂ ਕੀ ਹੋ, ਤੁਸੀਂ ਲੋਕਾਂ ਨਾਲ ਹੁਣ ਵੇਖੋ ਕਿਸੇ ਸਮੇਂ 'ਚ ਹੁੰਦਾ ਸੀ ਮੈਨੀਫੈਸਟੋ ਕੀ ਆ, ਮੈਨੀਫੈਸਟੋ ਲੋਕਾਂ ਨਾਲ ਵਾਅਦਾ ਵਾ, ਇਹ ਨਵੀਂ ਟਰਮ ਗਰੰਟੀ ਲੈ ਕੇ ਆ।
ਜੀ। ਜੀ।
ਮਤਲਬ ਇਹ ਜਿਹੜੀ ਕਿਸਮ ਦੀ ਮੈਂ ਜਿਹਨੂੰ ਕਹੂੰਗਾ ਪੋਲੀਟੀਕਲ ਨੌਟੰਕੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਦੇ ਜੋ ਉਹ ਵੀ ਸੇਕਰਡ ਹੁੰਦਾ ਵਾ, ਜਿਹੜਾ ਮੈਨੀਫੈਸਟੋ ਵੀ ਸੇਕਰਡ ਹੁੰਦਾ ਵਾ, ਤੁਸੀਂ ਨਵੀਆਂ ਟਰਮਾਂ ਕਿਉਂ ਦਿੰਦੇ ਉਹਦੇ ਵਿੱਚੋਂ ਕਰਕੇ?
ਜੀ। ਜੀ।
ਬਾਕੀ ਇਹ ਗੱਲ ਬਹੁਤ ਕਲੀਅਰ ਹੈਗੀ ਆ ਕਿ ਰਾਜਨੀਤੀ ਫਰੀਬੀਜ਼ ਤੋਂ ਅਗਲੇ ਪਾਸੇ ਵੱਲ ਵੀ ਹੈਗੀ ਆ।
ਜੀ।
ਇਹਨਾਂ ਨੂੰ ਲੱਗਦਾ ਵੀ ਸ਼ਾਇਦ ਹਾਂ ਮੈਂ ਨਹੀਂ ਫਰੀਬੀ ਦੇ ਅਗੇਂਸਟ ਨਹੀਂ ਹੈ, ਪਰ ਦਿਓ ਜਿਹਨੂੰ ਲੋੜ ਹੈਗੀ ਆ।
ਜੀ। ਜੀ।
ਇਹਨਾਂ ਪੰਜਾਬ ਦੇ ਐਕਸਪੈਰੀਮੈਂਟ ਕੀਤਾ ਵਾ ਕਿ ਸਾਰਿਆਂ ਨੂੰ ਲੋੜ ਹੈਗੀ ਫਰੀਬੀ ਦੀ, ਨਹੀਂ ਲੋੜ ਹੈਗੀ ਉਹਦੇ ਵਿੱਚੋਂ ਪਿਲਫਰੇਜ ਵੀ ਉਹਦੇ ਨਾਲ ਵੱਧਦੀ ਆ।
ਜੀ।
ਤਾਂ ਜਿਹੜਾ ਇਹ ਆਪਣੇ ਆਪ ਕਹੀ ਜਾਣਾ ਮੈਂ ਬਹੁਤ ਇਮਾਨਦਾਰ ਆ, ਮੈਨੂੰ ਕਹਿੰਦੇ ਇਮਾਨਦਾਰ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ। ਇਮਾਨਦਾਰ ਇਮਾਨਦਾਰ ਹੀ ਹੁੰਦਾ। ਇਮਾਨਦਾਰੀ ਤੁਹਾਡੇ ਕੰਮਾਂ 'ਚ ਰਿਫਲੈਕਟ ਹੋਣੀ ਚਾਹੀਦੀ ਹੈ, ਇਮਾਨਦਾਰੀ ਤੁਹਾਡੇ ਦਿਆਨਤਦਾਰੀ 'ਚ ਰਿਫਲੈਕਟ ਹੋਣੀ ਚਾਹੀਦੀ ਹੈ, ਇਮਾਨਦਾਰੀ ਤੁਹਾਨੂੰ ਲੋਕਾਂ ਨੂੰ ਰਿਸਪੈਕਟ ਦੇ ਕੇ ਉਹਦੇ ਵਿੱਚੋਂ ਰਿਫਲੈਕਟ ਹੋਣੀ ਚਾਹੀਦੀ ਹੈ। ਇਮਾਨਦਾਰੀ ਦਾ ਮਤਲਬ ਹੈਗਾ ਕਿ ਜੇ ਤੁਸੀਂ ਤਾਕਤ ਲੈਂਦੇ ਹੋ ਤਾਂ ਤੁਸੀਂ ਜ਼ਿੰਮੇਵਾਰੀ ਵੀ ਲਓ। ਕੇਜਰੀਵਾਲ ਸਾਹਿਬ ਮੁੱਖ ਮੰਤਰੀ ਤਾਂ ਰਹੇ, ਕੀ ਉਹਨਾਂ ਮੁੱਖ ਮੰਤਰੀ ਦੀ ਫਾਈਲ ਤੇ ਸਾਈਨ ਕੀਤੇ ਕਦੇ? ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਉਹ ਅਗਲੇ ਪਾਸੇ ਦੇ ਦਿੱਤੀ।
ਹੂੰ।
ਕਦੀ ਕਹਿੰਦੇ ਸਿਸੋਦੀਆ ਸਾਹਿਬ ਨੂੰ ਜਿਹੜਾ ਹੈਗਾ ਸੀਗਾ, ਕਦੇ ਕਹਿੰਦੇ ਦੀ ਆਤਸ਼ੀ ਨੂੰ ਪਤਾ ਹੋਊਗਾ। ਹੁਣ ਮੁੱਖ ਮੰਤਰੀ ਵੀ ਇੰਜੋਏ ਤਾਂ ਕਰ ਰਹੇ ਜੋ, ਔਰ ਹੌਲੀ ਹੌਲੀ ਇੰਜੋਏ ਕਰਦਿਆਂ ਕਰਦਿਆਂ ਇੰਨੀ ਲਸਟ ਪੈਦਾ ਹੋ ਗਈ ਕਿ ਜਿਹੜੇ ਕਹਿੰਦੇ ਸੀ ਦੋ ਕਮਰਿਆਂ ਦੇ ਘਰ 'ਚ ਰਵਾਂਗੇ, ਛੋਟੀ ਗੱਡੀ ਤੇ ਜਾਵਾਂਗੇ, ਉਹ ਫਿਰ ਉਹ ਵੀ ਮੁੱਦਾ ਬਣ ਗਿਆ ਵੱਡਾ।
ਜੀ। ਹਾਂ। ਜੀ।
ਉਹਦੇ ਵਿੱਚ ਕੀ ਕੁਛ ਸਮਾਨ ਖੜਾ ਕੀਤਾ ਗਿਆ, ਬੀਜੇਪੀ ਨੂੰ ਮੌਕਾ ਦਿੱਤਾ ਇਹਨਾਂ ਨੇ। ਸਭ ਤੋਂ ਵੱਡੀ ਗੱਲ ਤੇ ਇਹ ਹੈਗੀ ਕਿ ਇਹਨਾਂ ਨੇ ਬੀਜੇਪੀ ਨੂੰ ਉਹ ਮੌਕਾ ਦਿੱਤਾ ਜਿਸ ਮੌਕੇ ਤੇ ਡਿਫੈਂਡ ਡਿਫੈਂਡ ਨਹੀਂ ਸੀ ਕਰ ਸਕਦੇ, ਚਾਹੇ ਉਹ ਸ਼ਰਾਬ ਘਟਾਲੇ ਵਾਲਾ ਮੌਕਾ ਸੀਗਾ, ਚਾਹੇ ਰਹਿਣ ਸਹਿਣ ਦਾ ਮੌਕਾ ਸੀਗਾ, ਜਾਂ ਜਿਸ ਤਰੀਕੇ ਨਾਲ ਇਹਨਾਂ ਨੇ ਰਾਜ ਸਭਾ ਦੇ ਪੰਜਾਬ ਦੇ ਵਿੱਚੋਂ ਮੈਂਬਰ ਚੁਣੇ ਆ, ਜਾਂ ਜਿਸ ਤਰੀਕੇ ਨਾਲ ਸਿਸੋਦੀਆ ਸਾਹਿਬ ਦਾ ਇੱਕ ਮੇਰੇ ਖਿਆਲ ਆਇਆ ਸੀਗਾ ਵੀ ਇੱਕ ਕਰੋੜ ਸਤਾਸੀ ਲੱਖ ਰੁਪਈਆ ਉਹਨਾਂ ਨੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਮਾਲਕ ਦੇ ਉੱਤੋਂ ਜਿਹੜਾ ਕਰਜ਼ਾ ਲਿਆ ਆਪਣੇ ਨਿਆਣੇ ਨੂੰ ਪੜ੍ਹਾਉਣ ਵਾਸਤੇ।
ਜੀ। ਜੀ। ਕਰ ਦੋ ਰਾਜ ਸਭਾ, ਪੰਜਾਬ ਦੇ ਦੋ ਰਾਜ ਸਭਾ ਮੈਂਬਰਾਂ ਤੋਂ ਕਰਮਵਾਰ ਕਰਜ਼ਾ ਲਿਆ ਗਿਆ।
ਸ਼ਾਇਦ ਤੁਹਾਡੇ ਤੇ ਤੁਸੀਂ ਇਮਾਨਦਾਰੀ ਕਿੱਥੇ ਰਹਿ ਗਈ ਫਿਰ? ਲੋਕੀ ਇੰਨੇ ਨਿਆਣੇ ਥੋੜ੍ਹੇ ਹੈਗੇ ਆ।
ਜੀ।
ਮੈਂ ਤੁਸੀਂ ਉਹ ਉਹ ਕੌਣ ਹੁੰਦੇ ਕਰਜ਼ਾ ਦੇਣ ਵਾਲੇ?
ਹੂੰ।
ਉਹਨਾਂ ਨੂੰ ਕੀ ਇਹਨਾਂ ਨੇ ਮੌਟ ਕੀਤਾ? ਫਿਰ ਸਭ ਲੋਕੀ ਇਹੀ ਕਹਿਣਗੇ ਨਾ ਸੋਚਦਾ ਟਿਕਟਾਂ ਵੇਚੀਆਂ, ਇਹ ਵੀ ਕਹਿ ਸਕਦੇ ਲੋਕੀ।
ਸਹੀ ਹੈ।
ਵੀ ਤੁਸੀਂ ਇਹ ਕਿਉਂ ਜਿਹੜੀਆਂ ਟਿਕਟਾਂ ਵੇਚੀਆਂ ਹੋਣਗੀਆਂ ਤੇ ਇਮਾਨਦਾਰੀ ਕਿੱਥੇ ਰਹਿ ਗਈ ਮੁੜ ਕੇ? ਫਿਰ ਉਹੀ ਜੋਲਬ ਹੈਗਾ, ਜ਼ੈਡ ਪਲੱਸ ਸਿਕਿਉਰਿਟੀ ਲੈ ਰਹੇ ਤੁਸੀਂ ਸਾਰੇ, ਤੁਸੀਂ ਐਡਵਾਂਟੇਜ ਲੈ ਰਹੇ ਹੋ, ਵੱਡੇ ਵੱਡੇ ਤੁਸੀਂ ਹੋਟਲਾਂ 'ਚ ਰਹਿ ਰਹੇ।
ਜੀ
ਕਰਪਸ਼ਨ ਇਹ ਨਹੀਂ ਹੁੰਦੀ, ਕਰਪਸ਼ਨ ਇਹ ਹੁੰਦੀ ਵੀ ਤੁਸੀਂ ਕੰਫਰਟ ਕਿਹੜੇ ਇੰਜੋਏ ਕਰ ਰਹੇ ਜੋ, ਹੈਂ, ਹੋਟਲਾਂ 'ਚ ਰਹਿਣ ਡਏ ਜੋ, ਹੂੰ ਪੰਜਾਬ ਦੇ ਉੱਤੋਂ ਤੁਸੀਂ ਭੇਜ ਕੇ ਬੰਦੇ ਉਹਨਾਂ ਨੂੰ ਆਪਣੇ ਇੱਥੇ ਕੋਠੀਆਂ ਦਵਾਈਆਂ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਐਡਵਾਈਜ਼ਰ ਲਵਾਇਆ ਵਾ, ਸਾਰੀ ਪਾਵਰ ਨੂੰ ਤੁਸੀਂ ਸੈਂਟਰਲਾਈਜ਼ ਕੀਤਾ ਵਾ।
ਜੀ।
ਔਰ ਜਿਹੜੇ ਸਾਡੇ ਇੱਥੋਂ ਦੇ ਚੁਣੇ ਸਾਡੇ ਜਿਹੜੇ ਨੁਮਾਇੰਦੇ ਹੈਗੇ ਆ, ਉਹ ਵਿਚਾਰੇ ਨਿਹੱਥੇ ਫਿਰਦੇ ਆ, ਕਿਸੇ ਨੂੰ ਨਹੀਂ ਪਤਾ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਕਿਸੇ ਕੋਲ ਕੋਈ ਤਾਕਤ ਨਹੀਂ ਹੈ। ਤਾਂ ਕਰਪਸ਼ਨ ਸਿਰਫ ਇਹ ਨਹੀਂ ਹੈਗੀ ਕਿ ਤੁਸੀਂ ਪੈਸੇ ਲੈਂਦੇ ਜੋ, ਕਰਪਸ਼ਨ ਦੇ ਹੋਰ ਸਾਰੇ ਮੀਨਸ ਵੀ ਹੈਗੇ ਆ। ਤੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਤਾਂ ਹੁਣ ਇਹੀ ਹੋ ਗਏ ਵੀ ਭਾਈ ਨਹੀਂ, ਜੋ ਤੁਸੀਂ ਕੱਟੜ ਇਮਾਨਦਾਰ ਕਹਿੰਦੇ ਜੋ, ਕੱਟੜ ਇਮਾਨਦਾਰ ਹੈ ਨਹੀਂ ਤੁਸੀਂ।
ਡਾਕਟਰ ਸਾਹਿਬ, ਪੰਜਾਬ ਦੇ ਅੰਦਰ ਇੱਕ ਨਵੀਂ ਤਰ੍ਹਾਂ ਦੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਪੰਜਾਬ ਬੀਜੇਪੀ ਦੀ ਜਿੱਤ ਨੂੰ ਸੈਲੀਬ੍ਰੇਟ ਨਹੀਂ ਸੀ ਕਰਦਾ। ਪੰਜਾਬ ਦਾ ਇੱਕ ਵੱਡਾ ਫਿਰਕਾ ਜਿਹੜਾ ਕਹਿ ਲਈਏ ਕਿ ਆਮ ਜਿਹੜੀ ਜਨਸਧਾਰਨ ਚ ਚੀਜ਼ ਸੀ, ਪਰ ਮੈਂ ਨੋਟ ਕੀਤੀ, ਸੋਸ਼ਲ ਮੀਡੀਆ ਵੀ ਦੇਖਿਆ, ਆਮ ਕਈ ਲੋਕਾਂ ਨੂੰ ਵੀ ਮਿਲਿਆ, ਅੱਜ ਮੈਂ ਦੁਕਾਨ ਤੇ ਵੀ ਜਾ ਕੇ ਉੱਥੇ ਵੀ ਦੇਖਿਆ ਕਿ ਲੋਕ ਸੈਲੀਬ੍ਰੇਟ ਕਰ ਰਹੇ ਹੈ ਬੀਜੇਪੀ ਦੀ ਜਿੱਤ ਨੂੰ ਕਹਿ ਲਈਏ ਜਾਂ ਆਮ ਆਦਮੀ ਪਾਰਟੀ ਦੀ ਹਾਰ ਨੂੰ। ਇਹਦੇ ਪਿੱਛੇ ਕਾਰਨ ਕੀ ਹੈ? ਤੇ ਨਾਲ ਹੀ ਇਹਦੇ ਨਾਲ ਸਵਾਲ ਇਹ ਹੈ ਕਿ ਪੰਜਾਬ ਦੀ ਸਿਆਸਤ ਦੇ ਨਾਲ ਇਹਦਾ ਕੋਈ ਅਸਰ ਹੋਊਗਾ? ਕਿਉਂਕਿ ਲੋਕ ਬਹੁਤ ਟਾਈਮ ਤੋਂ ਇਹ ਚੀਜ਼ ਦੇਖ ਰਹੇ ਨੇ, ਜਿਹਨੂੰ ਪੁੱਛੀਏ ਕਿ ਦਿੱਲੀ ਦੇ ਰਿਜ਼ਲਟ ਦੱਸਣਗੇ। ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਸਿਆਸਤ ਇਹਦੇ ਨਾਲ ਕੁਝ ਬਦਲੂਗੀ ਜਾਂ ਕੋਈ ਨਵਾਂ ਮੋੜ ਆਊ ਜਾਂ ਤਬਦੀਲੀ ਵੱਲ ਵਧੂਗੀ ਆਮ ਆਦਮੀ ਪਾਰਟੀ ਦੀ ਸੱਤਾ?
ਰਾਮ ਮੰਦਿਰ ਦਾ ਬਣਨਾ ਤੁਸੀਂ ਉਸ ਸਮੇਂ ਦੇਖਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਨੇ ਉਸ ਸਮੇਂ ਦੇ ਵਿੱਚ ਉਹ ਫਲੈਗ ਜਿਹੜੇ ਉਹ ਰੱਖੇ ਸੀਗੇ, ਲਾਏ ਸੀਗੇ।
ਜੀ ਜੀ ਜੀ।
ਇਹ ਤੁਹਾਡੇ ਧਿਆਨ 'ਚ, ਤੁਸੀਂ ਬਾਜ਼ਾਰਾਂ 'ਚ ਗਏ ਹੋਵੋਗੇ, ਘਰਾਂ 'ਚ ਗਏ ਹੋਵੋਗੇ, ਲੋਕਾਂ ਨੂੰ ਲੱਗਾ ਵੀ ਇੱਕ ਨਵੀਂ ਆਇਡੈਂਟੀਟੀ ਮਿਲ ਰਹੀ ਆ। ਪੰਜਾਬ ਮੋਟੇ ਤੌਰ ਤੇ ਦੋ ਪਿੜਾਂ 'ਚ ਪੁੱਛਦਾ ਸੀਗਾ, ਜਾਂ ਤਾਂ ਇੱਕ ਪਾਸੇ ਕਾਂਗਰਸ ਸੀ, ਇੱਕ ਪਾਸੇ ਜਿਹੜੀ ਸੀ ਅਕਾਲੀ ਦਲ ਸੀਗਾ।
ਹੂੰ
ਅਕਾਲੀ ਦਲ ਦਾ ਭਾਈਵਾਲ ਬਣਦਾ ਸੀਗਾ। ਔਰ ਜਿਸ ਤਰੀਕੇ ਦੇ ਨਾਲ ਰਵਾਇਤੀ ਪਾਰਟੀਆਂ ਨੇ ਆਪਣਾ ਜਲੂਸ ਕੱਢਿਆ, ਅਕਾਲੀ ਦਲ ਦਾ ਸਾਡੇ ਸਾਰਿਆਂ ਦੇ ਸਾਹਮਣੇ ਹੈਗਾ ਵੀ ਉਹ ਬਿਲਕੁਲ ਅਜੇ ਵੀ ਬਹੁਤ ਵੱਡੀਆਂ ਸਮੱਸਿਆਵਾਂ ਹੈ। ਕਾਂਗਰਸ ਵਾਲੇ ਅਜੇ ਵੀ ਉਹਦੇ ਵਿੱਚ ਕੋਈ ਲੀਡਰਸ਼ਿਪ ਕਲੈਰਿਟੀ ਨਹੀਂ ਹੈਗੀ, ਔਰ ਉਹ ਵੀ ਅਜੇ ਵੀ ਉਹਨਾਂ ਦਾ ਜਿਹੜਾ ਕੋਈ ਕੋਈ ਇਨੀਸ਼ੀਏਟਿਵ ਨਹੀਂ ਹੈਗਾ। ਆਪੋਜੀਸ਼ਨ ਪਾਰਟੀ ਉਹਨਾਂ ਦੀ ਹੈਗੀ ਸੀ, ਉਹਨਾਂ ਦੇ ਐਮ ਐਲ ਏ ਛੱਡ ਕੇ ਉਹਨਾਂ ਨੂੰ ਜਾ ਰਹੇ ਆ, ਉਹਨਾਂ ਦੇ ਮੇਅਰ ਉਹਨਾਂ ਨੂੰ ਛੱਡ ਕੇ ਜਾ ਰਹੇ ਆ। ਆਰਗੇਨਾਈਜੇਸ਼ਨ ਸਟਰਕਚਰ ਉਹਨਾਂ ਦਾ ਬਹੁਤ ਵੈਸੇ ਵੀਕ ਹੋ ਗਿਆ, ਵੈਸੇ ਜਲੂਸ ਨਿਕਲਿਆ। ਹਰਿਆਣੇ ਨੇ ਵੀ ਤੁਹਾਡੇ ਸਾਹਮਣੇ ਦੱਸ ਦਿੱਤਾ। ਇਹ ਤੁਸੀਂ ਦਿੱਲੀ 'ਚ ਵੇਖੋ, ਤੁਸੀਂ ਵੀ ਦਿੱਲੀ 'ਚ ਕੀ ਬਣਿਆ। ਉਤਲੇ ਪਾਸੇ ਰਾਹੁਲ ਗਾਂਧੀ ਇਕੱਲਾ ਕੀ ਕਰੂਗਾ, ਥੱਲੇ ਪਾਸੇ ਬਿਲਕੁਲ ਜਿਹੜਾ ਹੈਗਾ ਕੰਮ ਚੌੜ ਹੋਇਆ ਪਿਆ।
ਜੀ
ਪੰਜਾਬ 'ਚ ਵੀ ਇਹੀ ਹਾਲ ਆ। ਤੇ ਇਸ ਕਰਕੇ ਇਹ ਜਿੱਤ ਦਾ ਬਹੁਤ ਕਲੀਅਰ ਮੀਨਿੰਗ ਆ ਕਿ ਬੀਜੇਪੀ ਦੋ ਹਜ਼ਾਰ ਵੀਹ ਸੌ ਸਤਾਈ ਦੇ ਵਿੱਚ ਬਹੁਤ ਵੱਡੀ ਧਿਰ ਬਣ ਕੇ ਜਿਹੜੀ ਉਹ ਸਾਹਮਣੇ ਆਊਗੀ। ਔਰ ਜ਼ਰੂਰੀ ਨਹੀਂ ਕਿ ਉਹਦੀ ਲੜਾਈ ਜਿਹੜੀ ਹੈਗੀ ਉਹ ਤਿੰਨ ਧਿਰੀ ਹੋਵੇ, ਭਾਵੇਂ ਕਿ ਦਿੱਲੀ 'ਚ ਵੀ ਕਹਿਣ ਨੂੰ ਤਿੰਨ ਧਿਰੀ ਸੀਗੀ, ਹੋ ਸਕਦਾ ਉਹ ਲੜਾਈ ਇਹਦੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਬੀਜੇਪੀ 'ਚ ਹੋਵੇ। ਜੇ ਲੜਾਈ ਆਮ ਆਦਮੀ ਪਾਰਟੀ ਤੇ ਬੀਜੇਪੀ 'ਚ ਹੁੰਦੀ ਹੈ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਐਡਵਾਂਟੇਜ ਕਿਹਦਾ ਹੋਊਗਾ, ਕਿ ਬੀਜੇਪੀ ਕੋਲ ਢਾਂਚਾ ਬਹੁਤ ਹੈ, ਬੀਜੇਪੀ ਕੋਲ ਪੰਜਾਬ ਦੇ ਵਿੱਚ ਬਹੁਤ ਵੱਡਾ ਆਰ ਐਸ ਐਸ ਦਾ ਨੈਟਵਰਕ ਹੈਗਾ, ਇਹਦਾ ਸੰਸਥਾਵਾਂ ਤੇ ਕੰਟਰੋਲ ਹੈਗਾ, ਯੂਨੀਵਰਸਿਟੀਆਂ ਦੇ ਵਿੱਚ ਦੂਸਰੇ ਤੀਸਰੇ ਪਾਸੇ ਸਾਰਾ ਕੰਟਰੋਲ ਹੈਗਾ।
ਜੀ ਜੀ
ਚੰਡੀਗੜ੍ਹ ਆਲਮੋਸਟ ਇਹਦੇ ਕੰਟਰੋਲ ਥੱਲੇ ਆਇਆ ਆਇਆ ਹੈਗਾ। ਫਿਰ ਤੁਹਾਡਾ ਦੇਖੋ ਵੀ ਕਿਸਾਨਾਂ ਜਿਹੜੇ ਆ ਅੰਦੋਲਨ ਚੱਲਣ ਡਿਆ ਵਾ, ਉਹਦੀ ਵਜ੍ਹਾ ਕਰਕੇ ਜਿਹੜੇ ਨੌਨ ਕਿਸਾਨ ਹੈਗੇ ਆ ਉਹਨਾਂ ਦੇ ਮਨਾਂ ਦੇ ਵਿੱਚ ਵੀ ਇੱਕ ਵੱਖਰੀ ਕਿਸਮ ਦੀ ਜਿਹੜੀ ਭਾਵਨਾ ਪੈਦਾ ਹੋਣ ਡਈ ਆ, ਭਾਈਚਾਰਾ ਵੀ ਹੈਗਾ। ਦੂਸਰੀਆਂ ਪਾਰਟੀਆਂ ਨੂੰ ਲੋਕੀ ਰਿਜੈਕਟ ਵੀ ਕਰ ਚੁੱਕੇ ਆ, ਉਹਨਾਂ ਤੋਂ ਕੋਈ ਆਸ ਵੀ ਨਹੀਂ ਹੈ।
ਹੂੰ
ਔਰ ਇਹ ਹੁਣ ਇਹ ਵੀ ਕਹਿਣਗੇ ਵੇਖੋ ਹਰਿਆਣੇ ਦੇ ਵਿੱਚ ਸਾਡੀ ਸਰਕਾਰ ਚੰਗੀ ਚੱਲਣ ਡਈ ਆ, ਉੱਥੇ ਕਿਸਾਨੀ ਮਸਲੇ ਉੱਦਾਂ ਦੇ ਨਹੀਂ ਹੈਗੇ, ਪਰ ਮਸਲੇ ਹੈਗੇ ਆ। ਉਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ ਹੈਗੀ ਕਿ ਤੁਹਾਡੇ ਮੁਲਾਜ਼ਮ ਤੇ ਜਿਹੜੇ ਪੈਨਸ਼ਨ ਹੈਗੇ, ਇਹਨਾਂ ਦਾ ਬਹੁਤ ਵੱਡਾ ਮਸਲਾ ਹੈਗਾ।
ਜੀ।
ਹਰ ਪਾਸੇ ਵੱਲ ਜਿਹੜਾ ਡਰੱਗ ਡਰੱਗ ਵਾਲਾ ਇਸ਼ੂ ਬਹੁਤ ਵੱਡਾ ਮਸਲਾ ਹੈਗਾ, ਕਰਪਸ਼ਨ ਦਾ ਇਸ਼ੂ ਬਹੁਤ ਵੱਡਾ ਮਸਲਾ ਹੈਗਾ, ਬੇਰੁਜ਼ਗਾਰੀ ਦਾ ਵੱਡਾ ਹੈਗਾ ਹੀ ਹੈਗਾ, ਡਿਸਕ੍ਰਿਮੀਨੇਸ਼ਨ ਵਾਲਾ ਹੈਗਾ ਹੀ ਹੈਗਾ। ਕਿਉਂਕਿ ਕੇਜਰੀਵਾਲ ਦੀ ਪੋਲਿਟਿਕਸ ਤੇ ਭਗਵੰਤ ਮਾਨ ਦੀ ਪੋਲਿਟਿਕਸ ਦੇ ਵਿੱਚ ਬਹੁਤਾ ਫਰਕ ਨਹੀਂ ਹੈ, ਤਾਂ ਉਹਦੀ ਉਹਨੂੰ ਫੋਲੋ ਕਰਦਾ ਸੀ। ਹੁਣ ਉਹ ਜਿਹੜੇ ਆਮ ਆਦਮੀ ਕਲੀਨਿਕ ਸ਼ੁਰੂ ਕਰਦੇ ਤੇ ਕੀ ਖੱਟਿਆ ਉਹਦੇ ਚੋਂ? ਫੋਟੋ ਲਾਈ ਨਾ, ਹੁਣ ਲੈ ਗਈ ਫੋਟੋ, ਕੀ ਖੱਟਿਆ ਉਹ ਚੋਂ? ਪੰਜਾਬ ਦਾ ਇੱਕ ਨੈਟ ਬਣਿਆ ਬਣਾਇਆ ਨੈਟਵਰਕ ਨੂੰ ਤਬਾਹ ਕੀਤਾ।
ਸਹੀ ਹੈ।
ਤੁਸੀਂ ਪੰਜਾਬ ਦੇ ਰਿਸੋਰਸ ਨੂੰ ਜਿਹੜਾ ਹੈਗਾ ਸੀਗਾ ਉਹ ਨੈਸ਼ਨਲ ਜਿਹੜੀ ਹੈਗੀ ਇਹਨੂੰ ਬਣਾਉਂਦੇ ਬਣਾਉਂਦੇ ਉੱਥੇ ਤਬਾਹ ਕਰ ਦਿੱਤੇ। ਹੁਣ ਤੁਸੀਂ ਹਾਈ ਕੋਰਟ ਨੂੰ ਇਹ ਦੱਸਣ ਨੂੰ ਤਿਆਰ ਨਹੀਂ ਹੈਗਾ ਵੀ ਅਸੀਂ ਜਿਹੜਾ ਇਹ ਕਿੰਨਾ ਪੈਸਾ ਖਰਚਿਆ ਐਡਵਰਟਾਈਜ਼ਮੈਂਟ ਦੇ ਉੱਤੇ। ਤਾਂ ਬੀਜੇਪੀ ਜਾਂ ਲੋਕਾਂ ਦੀ ਖੁਸ਼ੀ ਇਹ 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 ਨਾਰਮਲ ਗੱਲ ਹੈਗੀ ਆ। ਵੱਡੀ ਗਿਣਤੀ 'ਚ ਲੋਕੀ ਕਾਂਗਰਸ ਵਾਲੇ ਪਾਸੇ, ਕਾਂਗਰਸ ਛੱਡ ਕੇ ਜਿਹੜੀ ਉਹ ਬੀਜੇਪੀ ਵਾਲੇ ਪਾਸੇ ਚਲ ਗਈ ਆ। ਹੁਣ ਆਮ ਆਦਮੀ ਪਾਰਟੀ ਵਾਲੇ ਜਾਣੇ ਸ਼ੁਰੂ ਕਰ ਦੇਣਗੇ। ਕੇਡਰ ਤੇ ਕਿਸੇ ਦਾ ਨਹੀਂ ਨਾ, ਕੇਡਰ ਤੇ ਮਤਲਬ ਲੋਕੀ ਉਸ ਪਾਸੇ ਵੱਲ ਜਾਂਦੇ ਨੇ, God marches with a big battalion.
ਜੀ।
ਹੁਣ ਜਿਹੜੇ ਥੋੜੇ ਬੰਦੇ ਰਹੇ ਕਾਂਗਰਸ ਵਾਲੇ ਉਸ ਪਾਸੇ ਤੁਰ ਪੈਣਗੇ, ਅੱਧਾ ਅਕਾਲੀ ਦਲ ਉਹਦੇ ਝੋਲੀ 'ਚ ਪਹਿਲਾਂ ਹੀ ਬੈਠਾ ਹੋਆ, ਇਹ ਆਮ ਆਦਮੀ ਪਾਰਟੀ ਵਾਲੇ ਵੀ ਹੁਣ ਖਿਸਕਣਾ ਸ਼ੁਰੂ ਹੋ ਜਾਣਗੇ।
ਜੀ
ਪਰ ਮੈਨੂੰ ਲੱਗਦਾ ਕਿ ਸਭ ਤੋਂ ਹੁਣ ਵੱਡਾ ਚੈਲੰਜ ਪੰਜਾਬ ਦੀ ਸਰਕਾਰ ਨੂੰ ਹੋਊਗਾ ਵੀ ਇਹ ਹੁਣ ਸੀਬੀਆਈ ਜਾਂ ਈਡੀ ਜਾਂ ਜੋ ਵੀ ਹੈਗੇ ਆ, ਜਿਹੜੀ ਪੰਜਾਬ ਦੀ ਸ਼ਰਾਬ ਦੀ ਨੀਤੀ ਸੀਗੀ ਜਿਹਦੇ ਬਾਰੇ ਕਿਹਾ ਜਾਂਦਾ ਸੀਗਾ ਕਿ ਉਹ 'ਚ ਦਿੱਲੀ ਨੇ ਇੰਟਰਵੀਨ ਕੀਤਾ ਹੈ, ਇੱਕ ਸਮੇਂ ਦੇ ਵਿੱਚ ਇਹ ਸ਼ੁਰੂ ਵੀ ਹੋਇਆ ਸੀਗਾ, ਅਜੇ ਦਿੱਲੀ ਤੋਂ ਡਰਦੀ ਸੀ, ਪੰਜਾਬ ਤੋਂ ਥੋੜੀ ਬੀਜੇਪੀ ਡਰਦੀ ਸੀਗੀ, ਪਰ ਹੁਣ ਆਲਮੋਸਟ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਤਾਂ ਨਿਸਲ ਹੋ ਕੇ ਬਹਿ ਗਈ।
ਜੀ ਜੀ
ਕਿਸਾਨ ਵੈਸੇ ਹੀ ਇੱਕ ਕਿਸਮ ਦੀ ਡਿਵੀਜ਼ਨ ਹੈਗੀ ਹੈ, ਬਹੁਤ ਕਲੀਅਰ ਕੱਟ ਡਿਵੀਜ਼ਨ ਹੈਗੀ ਆ। ਦੋ ਜਥੇਬੰਦੀਆਂ ਆਪਣਾ ਝੰਡਾ ਗੱਡੀ ਫੇਰਦੀਆਂ, ਦੂਸਰੀਆਂ ਜਥੇਬੰਦੀਆਂ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਹੈ, ਮੁੱਦੇ ਵੱਡੇ ਆ ਗਏ। ਤਾਂ ਇਹ ਸਾਰੇ ਨੇ ਬਹੁਤ ਵੱਡੀ ਜਿਹੜੀ ਹੈਗੀ ਆ ਸਪੇਸ ਦੇ ਦਿੱਤੀ ਆ ਬੀਜੇਪੀ ਨੂੰ ਪੰਜਾਬ ਦੇ ਵਿੱਚ। ਤਾਂ ਬੀਜੇਪੀ ਨੂੰ ਇਹ ਨਾ ਸੋਚਿਆ ਜਾਵੇ ਕਿ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਪਲੇਅਰ ਨਹੀਂ ਹੋਊਗਾ, ਬੀਜੇਪੀ ਵੱਡਾ ਪਲੇਅਰ ਹੋਊਗਾ ਇਹਦੇ ਵਿੱਚੋਂ ਜਿਹੜਾ ਸੀਗਾ ਉਹ।
ਜੀ। ਭਗਵੰਤ ਮਾਨ ਦੀ ਸਿਆਸਤ ਤੇ ਕੋਈ ਅਸਰ ਲੱਗਦਾ ਤੁਹਾਨੂੰ ਕਿ ਭਗਵੰਤ ਮਾਨ ਦੀ ਜਿਹੜੀ ਇਸ ਸਮੇਂ ਭਗਵੰਤ ਮਾਨ ਰਹਿਣਗੇ, ਜਾਣਗੇ ਜਾਂ ਉਹਨਾਂ ਦੀ ਰਿਪਲੇਸਮੈਂਟ, ਭਗਵੰਤ ਮਾਨ ਬਦਲਦੇ ਹੋਏ ਤੁਹਾਨੂੰ ਨਜ਼ਰ?
ਸਰ ਮੈਂ ਕਰਦਾ ਇਹ ਭਗਵੰਤ ਮਾਨ ਦੀ ਸਿਆਸਤ ਹੈ ਕੀ ਆ?
ਜੀ।
ਨਹੀਂ ਨਾ ਵੀ ਬਦਲਣ, ਭਗਵੰਤ ਮਾਨ ਦੀ ਸਿਆਸਤ ਨੇ ਕੋਈ ਵਿਜ਼ੀਬਲ ਅਸਰ ਪਾਇਆ ਕੋਈ?
ਹੂੰ
ਲੋਕੀ ਹੁਣ ਤਾਂ ਪਹਿਲਾਂ ਤਾਂ ਠੀਕ ਸੀਗਾ, ਉਹਨਾਂ ਦਾ ਬਹੁਤ ਇੱਜ਼ਤ ਕਰਦੇ ਸੀ, ਮਾਣ ਕਰਦੇ ਸੀ। ਹੁਣ ਮੇਰਾ ਆਪਣਾ ਤਜਰਬਾ ਵੀ ਲੋਕੀ ਸੀਰੀਅਸ ਲੈਂਦੇ ਨਹੀਂ ਉਹਨਾਂ ਨੂੰ, ਕਿਉਂਕਿ ਉਹ ਜਿਹੜਾ ਹੈਗਾ ਸੀਗਾ ਪੰਜਾਬ ਦਾ ਮੁੱਦੇ ਹੈਗੇ ਢਾਂਚਾਗਤ, ਪੰਜਾਬ ਦਾ ਮੁੱਦੇ ਹੈਗੇ ਆ ਬਹੁਤ ਸੀਰੀਅਸ।
ਸਹੀ ਹੈ। ਜੀ
ਔਰ ਉਹਨੇ ਤੇ ਸਾਰਾ ਦਿੱਲੀ ਦਰਬਾਰ ਨੂੰ ਇੱਥੇ ਲਿਆਂਤਾ, ਦਿੱਲੀ ਦਰਬਾਰ ਅੱਗੇ ਗੋਡੇ ਟੇਕ ਛੱਡੇ। ਕੇਜਰੀਵਾਲ ਸੀ ਸਾਹਿਬ ਸੁਪਰੀਮੋ ਦੀ ਗੱਲ ਕਰਦੇ ਆ, ਪਾਰਟੀ ਇੱਥੇ ਹੈ ਕੋਈ ਨਹੀਂ, ਮਾੜੀ ਜਿਹੀ ਹਿਲਜੁਲ ਆਈ ਤੇ ਸਾਰੀਆਂ ਚੂਲਾਂ ਹਿੱਲ ਜਾਣੀਆਂ ਹੈਂ।
ਜੀ।
ਤੇ ਪਿਛਲੇ ਪਾਸੇ ਭਗਵੰਤ ਮਾਨ ਬਹੁਤ ਵਲਨਰੇਬਲ ਪੋਜੀਸ਼ਨ 'ਚ ਹੈ ਔਰ ਭਗਵੰਤ ਮਾਨ ਕੋਈ ਬਹੁਤ ਵੱਡਾ ਇਸ ਵੇਲੇ ਇਹ ਨਹੀਂ ਕਿ ਪੰਜਾਬ ਦੇ ਲੋਕ ਦੀ ਧਿਰ ਬਣਨਗੇ, ਜਿਹੜੇ ਨੱਬੇ ਬਾਨਵੇਂ ਲਈ ਫਿਰ ਉਹਨੂੰ ਜਿਹੜੇ ਮਰਜ਼ੀ ਪਾਸੇ ਘੁਮਾ ਦਿਓ।
ਜੀ। ਜੀ।
ਦੇਖਿਆ ਹੋਣਾ ਪਿਛਲੇ ਸਮੇਂ 'ਚ ਬਹਿਸ ਵੀ ਆਈ ਸੀ ਕਿ ਹਿੰਦੂ ਹੋਣਾ ਚਾਹੀਦਾ, ਸਿੱਖ ਹੋਣਾ ਚਾਹੀਦਾ।
ਜੀ।
ਮੈਂ ਖੁਦ ਇਸ ਗੱਲ ਦਾ ਹਾਂ, ਇਹ ਕੋਈ ਫਰਕ ਨਹੀਂ ਪੈਂਦਾ ਪੰਜਾਬ ਦਾ ਹਿੰਦੂ ਮੁੱਖ ਮੰਤਰੀ ਹੋਣਾ ਚਾਹੀਦਾ।
ਹਾਂਜੀ।
ਲੋਕੀ ਕਹਿੰਦੇ, ਮੈਂ ਨਹੀਂ ਕਹਿੰਦਾ, ਅਸੀਂ ਪੁੱਛਿਆ ਸੀ ਲੋਕਾਂ ਨੂੰ ਸਵਾਲ ਕਿ ਸਿੱਖ ਹੋਣਾ ਚਾਹੀਦਾ, ਉਹ ਕਹਿੰਦੇ ਸਾਡੇ ਵੱਲੋਂ ਕੋਈ ਹੋਵੇ ਪੰਜਾਬ ਦੇ ਮਸਲੇ ਹੱਲ ਹੋਣੇ ਚਾਹੀਦੇ ਆ।
ਜੀ। ਜੀ।
ਉਹਨਾਂ ਨੂੰ ਕੋਈ ਕੰਸਰਨ ਨਹੀਂ ਇਸ ਚੀਜ਼ ਦਾ। ਮੈਂ ਲਾਰਜਰ ਮੈਜੋਰਟੀ ਨੂੰ ਕਰਦਾ, ਹੋ ਸਕਦਾ ਦੋ ਪੰਜ ਪਰਸੈਂਟ ਕਹਿਣ ਵੀ ਨਹੀਂ ਜੀ ਸਿੱਖ ਹੋਣਾ ਚਾਹੀਦਾ, ਪਰ ਜੇ ਲਾਰਜਰ ਕੰਟੈਕਸਟ ਦੇਖਦੇ ਹਾਂ ਤਾਂ ਉਹਦੇ ਵਿੱਚ ਇਹ ਕੋਈ ਫਰਕ ਨਹੀਂ ਪੈਂਦਾ।
ਹੂੰ।
ਇਹ ਕਮਿਊਨਲ ਐਂਗਲ ਇਸ ਪਾਸੇ ਨਹੀਂ ਹੈਗਾ। ਤੁਸੀਂ ਦੇਖੋ ਕਾਂਗਰਸ ਨੇ ਉਦੋਂ ਕਿੰਨੀ ਵੱਡੀ ਆਪਣੇ ਤਰੀਕੇ ਨਾਲ ਸਟ੍ਰੈਟਜੀ ਸੀ, ਪਰ ਉਹ ਨਹੀਂ ਕੰਮ ਆਈ ਉਹਨਾਂ ਦੇ ਚੰਨੀ ਸਾਹਿਬ ਨੂੰ ਬਣਾਉਣ ਦੇ ਤੌਰ ਦੇ ਉੱਤੇ। ਤੇ ਭਗਵੰਤ ਮਾਨ ਇਸ ਵੇਲੇ ਬਹੁਤ ਵਲਨਰੇਬਲ ਪੋਜੀਸ਼ਨ ਦੇ ਵਿੱਚ ਆ, ਬਹੁਤ ਇਨਸਿਕਿਉਰ ਆ। ਕਾਰਨ ਕਿ ਇੱਕ ਹੈਗਾ ਕਿ ਉਹਦੇ ਕੋਲ ਅਪਰਚੂਨਿਟੀ ਵੀ ਹੈਗੀ ਆ। ਅਪਰਚੂਨਿਟੀ ਇਹ ਹੈਗੀ ਵੀ ਅੱਜ ਉਹ ਡਟ ਕੇ ਸ- ਲੈ ਲੇ ਸਟੈਂਡ ਵੀ ਭਾਈ ਮੈਨੂੰ ਆਪਣਾ ਇੱਥੇ ਕੰਮ ਕਰਨ ਦਿਓ, ਮੈਂ ਰੀਜਨਲ ਪਾਰਟੀ ਦੇ ਤੌਰ ਤੇ ਕੰਮ ਕਰਨਾ ਆ, ਜਿਹੜੇ ਤੁਸੀਂ ਐਡਵਾਈਜ਼ਰ ਡੂਜ਼ਰ ਭੇਜੇ ਆ ਇਹਨਾਂ ਨੂੰ ਜੋ ਕਰਨਾ ਇਹਨਾਂ ਨੂੰ ਮੈਂ ਕੰਟਰੋਲ ਕਰੂੰਗਾ, ਹੈਂ, ਤੁਸੀਂ ਇੱਥੋਂ ਲਾਂਭੇ ਹੋ ਜਾਓ।
ਜੀ। ਜੀ।
ਪਰ ਉਹ ਕਰ ਨਹੀਂ ਸਕਦਾ, ਉਹਦੀ ਇੰਨੀ ਪੋਲੀਟੀਕਲ ਕਪੈਸਿਟੀ ਨਹੀਂ ਹੈਗੀ, ਕਿਉਂਕਿ ਉਹਦੇ ਥੱਲੇ ਲੱਤਾਂ ਬੜੇ ਬਹੁਤ ਵਾ, ਬੜੇ ਉੱਥੇ ਹੋਰ ਮੰਤਰੀ ਬਣਨ ਨੂੰ ਤਿਆਰ ਬੈਠੇ ਆ, ਬੜੇ ਮੁੱਖ ਮੰਤਰੀ ਬਣਨ ਨੂੰ ਬੈਠਦੇ ਆ।
ਨਹੀਂ ਹੈ।
ਦੂਸਰਾ ਹੈ ਕਿ ਭਗਵੰਤ ਮਾਨ ਦਾ ਓਨਾ ਰੈਪੋ ਜਿਹੜਾ ਮੁੱਖ ਮੰਤਰੀ ਦਾ ਆਪਣੇ ਮੰਤਰੀਆਂ ਦੇ ਨਾਲ, ਐਮਐਲਏ ਦੇ ਨਾਲ ਜਿਹੜਾ ਸਾਨੂੰ ਪਤਾ ਲੱਗਦਾ, ਉਹ ਜਿਹੜਾ ਜ਼ਿਆਦਾ ਨਹੀਂ ਹੈਗਾ, ਉਨੀ ਇੰਟੀਮੇਸੀ ਨਹੀਂ ਹੈਗੀ।
ਜੀ।
ਤੋ ਇਸ ਕਰਕੇ ਪੰਜਾਬ ਦਾ ਤੇ ਬਹੁਤ ਸੀਰੀਅਸ ਕ੍ਰਾਈਸਿਸ ਹੋ ਗਿਆ। ਅਸੀਂ ਤਾਂ ਇਹੀ ਕਹਾਂਗੇ ਵੀ ਇਹ ਤਿੰਨ ਸਾਲ ਜਿਹੜੇ ਦੋ ਸਾਲ ਰਹਿੰਦੇ ਆ, ਡੇਢ ਸਾਲ, ਉਹਨੂੰ ਪੂਰਾ ਕਰ ਲੈਣ। ਇਹ ਨਾ ਹੋਵੇ ਕਿ ਵਿੱਚੇ ਹੀ ਇੰਨਾ ਖਲਾਰਾ ਪੈ ਜਾਵੇ ਤਾਂ ਮਿਡ ਟਰਮ ਵਾਲੇ ਪਾਸੇ ਚੱਲ ਜਾਣ। ਕੱਲ੍ਹ ਨੂੰ ਸ਼ਰਾਬ ਨੀਤੀ ਦੇ ਵਿੱਚ ਫੜ ਕੇ ਜੋ ਮੁੱਖ ਮੰਤਰੀ ਅੰਦਰ ਹੋ ਸਕਦਾ, ਜੇ ਇਹਨਾਂ ਦੇ ਮੰਤਰੀਆਂ ਦੇ ਹੋਰਨਾਂ ਬੰਦਿਆਂ ਤੇ ਆਉਂਦੀ ਆ ਤੇ ਇਹਨਾਂ ਲਈ ਵੀ ਸਮੱਸਿਆ ਖੜੀ ਹੋ ਸਕਦੀ ਆ।
ਜੀ।
ਥੱਲੇ ਕੇਡਰ ਤਾਂ ਹੈ ਹੀ ਨਹੀਂ। ਇਹ ਦੇਖੋ ਨਾ, ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਨਹੀਂ ਜਿੱਤ ਸਕੇ ਅੰਮ੍ਰਿਤਸਰ ਦੇ ਵਿੱਚ, ਹੈ ਜਲੰਧਰ ਦੀ ਇੱਕ ਮੈਜੋਰਟੀ ਆਈ, ਫਗਵਾੜੇ ਨਹੀਂ ਹਾਰੇ, ਬਠਿੰਡੇ ਇਹਨਾਂ ਨੇ ਕੀ ਕੀਤਾ, ਹੂੰ ਲੁਧਿਆਣੇ 'ਚ ਵੀ ਮੇਰੇ ਖਿਆਲ ਕਲੀਅਰ ਕੱਟ ਮੈਜੋਰਟੀ ਨਹੀਂ ਮਿਲੀ ਇਹਨਾਂ ਨੂੰ।
ਸਹੀ ਹੈ। ਹੂੰ। ਨਹੀਂ ਨਹੀਂ, ਇਹਨਾਂ ਨੂੰ ਪਟਿਆਲੇ ਨੂੰ ਛੱਡ ਕੇ ਇਹਨਾਂ ਨੂੰ ਕਿਤੇ ਕਲੀਅਰ ਮੈਜੋਰਟੀ ਨਹੀਂ ਸੀ।
ਪਟਿਆਲੇ ਪਟਿਆਲੇ ਹਮੇਸ਼ਾ ਧੱਕਾ ਹੁੰਦਾ। ਜਦੋਂ ਤੁਸੀਂ ਦੇਖੋ ਕਿ ਅਮਰਿੰਦਰ ਸਿੰਘ ਅਕਾਲੀ ਆਏ, ਸਾਰੀਆਂ ਸਾਰੀਆਂ ਉਸੇ ਪਾਸੇ ਜਾਂਦੀਆਂ ਵਾ। ਪਟਿਆਲੇ ਦੀ ਹਿਸਟਰੀ ਹੈ, ਪਟਿਆਲੇ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਇਦਾਂ ਹੋ ਰਿਹਾ। ਜਿਹਦੀ ਸਰਕਾਰ ਹੁੰਦੀ ਉਹ ਆਪਣਾ ਪੂਰੇ ਦਾ ਪੂਰਾ ਹੁੰਜਾ ਫੇਰ ਦਿੰਦਾ ਉਹ ਚੋਂ, ਦੂਸਰੇ ਸੜਕਾਂ ਤੇ ਤੁਰੇ ਫਿਰਦੇ ਆ। ਤੁਹਾਨੂੰ ਯਾਦ ਹੋਵੇ ਅਕਾਲੀਆਂ ਦੇ ਵੇਲੇ ਕਰੀ ਅਮਰਿੰਦਰ ਸਿੰਘ ਧਰਨਾ ਲਾਉਣ ਡਿਆ ਦੋ ਵਜੇ ਤੱਕ, ਤੇ ਦੋ ਵਜੇ ਤੱਕ ਉਹਨਾਂ ਨੇ ਡਿਕਲੇਅਰ ਕਰਦੇ ਰਿਜ਼ਲਟ ਸਾਰੇ ਉਹਦੇ ਵਿੱਚੋਂ। ਤੇ ਪਟਿਆਲੇ ਦੀ ਕਹਾਣੀ ਹੋਰ ਹੈ।
ਜੀ।
ਅਸਲ ਕਹਾਣੀ ਸੀਗੀ ਅੰਮ੍ਰਿਤਸਰ ਦੀ, ਜਲੰਧਰ ਦੀ, ਲੁਧਿਆਣੇ ਦੀ, ਜਿੱਥੇ ਵਿਜ਼ੀਬਲ ਮਿਲਣੀ ਚਾਹੀਦੀ ਕਿਉਂਕਿ ਰੂਲਿੰਗ ਪਾਰਟੀ ਆ।
ਜੀ।
ਤੇ ਇਸ ਕਰਕੇ ਲੈਜੀਟੀਮੇਸੀ ਤੇ ਗਵਾ ਚੁੱਕੇ ਆ। ਡਰ ਇਹ ਹੈਗਾ ਹੁਣ ਇਹ ਆ ਕਿ ਵੀ ਇਹ ਸਰਕਾਰ ਦੋ ਸਾਲ ਪੂਰੇ ਕਰ ਲਵੇ
ਜੀ
ਤੇ ਬਹੁਤ ਚੰਗਾ।
ਡਾਕਟਰ ਸਾਹਿਬ ਸ਼ੁਕਰੀਆ, ਦੁਬਾਰਾ ਫਿਰ ਮਿਲਾਂਗੇ ਨਵੇਂ ਮੁੱਦੇ।
Thank you.
ਬਹੁਤ ਬਹੁਤ ਧੰਨਵਾਦ।